ਸਰਬੱਤ ਦਾ ਭਲਾ ਕਰਦੇ ਹੋਏ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਚੱਲਦੇ ਜਾ ਰਹੇ ਨੇ। ਸਮੁੰਦਰ ਤੇ ਚੱਲਦੇ ਹੋਏ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇੱਕ ਟਾਪੂ ਤੇ ਪਹੁੰਚੇ, ਜਿਸ ਦਾ ਨਾਮ ਸੀ ਬਸੀਹਰਪੁਰ। ਗੁਰੂ ਸਾਹਿਬ ਨਗਰ ਦੇ ਬਾਹਰ-ਬਾਹਰ ਇੱਕ ਰੁੱਖ ਦੇ ਥੱਲੇ ਵਿਰਾਜਮਾਨ ਹੋ ਗਏ। ਭਾਈ ਮਰਦਾਨਾ ਜੀ ਨੂੰ ਬੜੀ ਭੁੱਖ ਲੱਗੀ ਹੋਈ ਸੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਸਾਹਿਬ, ਜੇ ਆਗਿਆ ਕਰੋ ਤਾਂ ਮੈਂ ਨਗਰ ਵਿੱਚੋਂ ਪ੍ਰਸ਼ਾਦਾ ਛਕ ਲਵਾਂ। ਗੁਰੂ ਸਾਹਿਬ ਕਹਿਣ ਲੱਗੇ, ਨਗਰ ਦੇ ਵਿੱਚ ਇੱਕ ਤਰਖਾਣ ਹੈ ਪਾਖਰ, ਤੇ ਉਹਦਾ ਲੜਕਾ ਹੈ ਭਾਈ ਝੰਡਾ, ਤੂੰ ਉਹਦੇ ਕੋਲ ਚਲਾ ਜਾ ਤੇ ਜਾ ਕੇ ਉਹਦੇ ਕੋਲ ਪ੍ਰਸ਼ਾਦਾ ਮੰਗ ਲੈ। ਭਾਈ ਮਰਦਾਨਾ ਜੀ ਭਾਈ ਝੰਡਾ ਜੀ ਦਾ ਘਰ ਲੱਭਦੇ ਲੱਭਦੇ ਨਗਰ ਵਿੱਚ ਚਲੇ ਗਏ। ਨਗਰ ਵਿੱਚ ਜਾ ਕੇ ਗੁਰੂ ਸਾਹਿਬ ਭਾਈ ਝੰਡਾ ਜੀ ਦਾ ਘਰ ਲੱਭਣ ਲੱਗੇ ਤਾਂ ਉਹਨਾਂ ਦੀ ਮੁਲਾਕਾਤ ਇੱਕ ਮਨੁੱਖ ਨਾਲ ਹੋਈ, ਜਿਹੜਾ ਭਾਈ ਝੰਡਾ ਜੀ ਦਾ ਘਰ ਜਾਣਦਾ ਸੀ। ਉਹ ਮਨੁੱਖ ਭਾਈ ਮਰਦਾਨਾ ਜੀ ਨੂੰ ਕਹਿਣ ਲੱਗਾ, ਤੁਹਾਨੂੰ ਭਾਈ ਝੰਡੇ ਨਾਲ ਕੀ ਕੰਮ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਇਹ ਤਾਂ ਮੈਂ ਉਹਨਾਂ ਨੂੰ ਹੀ ਦੱਸਾਂਗਾ। ਉਹ ਮਨੁੱਖ ਭਾਈ ਮਰਦਾਨਾ ਜੀ ਨੂੰ ਭਾਈ ਝੰਡਾ ਜੀ ਦੇ ਘਰ ਲੈ ਗਿਆ। ਜਦੋਂ ਭਾਈ ਮਰਦਾਨਾ ਜੀ ਭਾਈ ਝੰਡਾ ਜੀ ਦੇ ਘਰ ਪਹੁੰਚੇ ਤਾਂ ਭਾਈ ਝੰਡਾ ਜੀ ਮੰਜਾ ਬੁਣ ਰਹੇ ਸਨ। ਜਿਹੜਾ ਮਨੁੱਖ ਭਾਈ ਮਰਦਾਨਾ ਜੀ ਨੂੰ ਭਾਈ ਝੰਡਾ ਜੀ ਦੇ ਘਰ ਲੈ ਕੇ ਆਇਆ ਸੀ, ਉਹ ਭਾਈ ਝੰਡਾ ਜੀ ਦਾ ਦੋਸਤ ਸੀ। ਭਾਈ ਝੰਡਾ ਜੀ ਦਾ ਮਿੱਤਰ ਕਹਿਣ ਲੱਗਿਆ, ਭਾਈ ਝੰਡਾ ਜੀ, ਇਹ ਤੁਹਾਡੇ ਘਰ ਦਾ ਪਤਾ ਪੁੱਛ ਰਹੇ ਸੀ ਤੇ ਮੈਂ ਇਹਨਾਂ ਨੂੰ ਤੁਹਾਡੇ ਘਰ ਲਿਆਇਆ। ਤੁਸੀਂ ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨੂੰ ਤੁਹਾਡੇ ਨਾਲ ਕੀ ਕੰਮ ਹੈ। ਭਾਈ ਝੰਡਾ ਜੀ ਭਾਈ ਮਰਦਾਨਾ ਜੀ ਨੂੰ ਪੁੱਛਣ ਲੱਗੇ, ਤੁਸੀਂ ਕੌਣ ਹੋ ਤੇ ਤੁਹਾਨੂੰ ਮੇਰੇ ਨਾਲ ਕੀ ਕੰਮ ਹੈ? ਭਾਈ ਮਰਦਾਨਾ ਜੀ ਭਾਈ ਝੰਡਾ ਜੀ ਨੂੰ ਕਹਿਣ ਲੱਗੇ, ਮੇਰੇ ਗੁਰੂ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਤਾਂ ਭਾਈ ਝੰਡਾ ਜੀ ਕਹਿਣ ਲੱਗੇ, ਤੁਹਾਡੇ ਗੁਰੂ ਦਾ ਕੀ ਨਾਮ ਹੈ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰੇ ਗੁਰੂ ਦਾ ਨਾਮ ਧੰਨ ਗੁਰੂ ਨਾਨਕ ਦੇਵ ਜੀ ਹੈ। ਭਾਈ ਝੰਡਾ ਜੀ ਕਹਿਣ ਲੱਗੇ, ਮੈਂ ਤੁਹਾਡੇ ਗੁਰੂ ਨੂੰ ਨਹੀਂ ਜਾਣਦਾ। ਅੱਜ ਮੈਂ ਪਹਿਲੀ ਵਾਰੀ ਤੁਹਾਡੇ ਗੁਰੂ ਦਾ ਨਾਮ ਸੁਣਿਆ। ਮੈਂ ਉਹਨਾਂ ਨੂੰ ਨਹੀਂ ਜਾਣਦਾ, ਉਹ ਕੌਣ ਨੇ? ਭਾਈ ਮਰਦਾਨਾ ਜੀ ਕਹਿਣ ਲੱਗੇ, ਤੁਸੀਂ ਉਹਨਾਂ ਨੂੰ ਨਹੀਂ ਜਾਣਦੇ, ਪਰ ਉਹ ਤੁਹਾਨੂੰ ਜਾਣਦੇ ਨੇ। ਉਹ ਕੇਵਲ ਤੁਹਾਨੂੰ ਹੀ ਨਹੀਂ, ਸਾਰੀ ਸ੍ਰਿਸ਼ਟੀ ਨੂੰ ਜਾਣਦੇ ਨੇ। ਭਾਈ ਝੰਡਾ ਜੀ ਸੋਚਣ ਲੱਗੇ, ਇਹੋ ਜਿਹੇ ਗੁਰਮੁਖਾਂ ਨੂੰ ਮਿਲਣਾ ਚਾਹੀਦਾ ਹੈ। ਭਾਈ ਝੰਡਾ ਜੀ ਦਾ ਜਿਹੜਾ ਮਿੱਤਰ ਸੀ, ਜਿਹੜਾ ਭਾਈ ਮਰਦਾਨਾ ਜੀ ਨੂੰ ਘਰ ਲੈ ਕੇ ਆਇਆ ਸੀ, ਉਸ ਦਾ ਨਾਮ ਸੀ ਭਾਈ ਇੰਦਰ ਸੈਨ। ਭਾਈ ਇੰਦਰ ਸੈਨ ਇਹ ਕਹਿ ਕੇ ਆਪਣੇ ਘਰ ਚਲਾ ਗਿਆ। ਭਾਈ ਝੰਡਾ ਜੀ ਆਪਣੀ ਪਤਨੀ ਨੂੰ ਕਹਿਣ ਲੱਗੇ, ਤੂੰ ਪ੍ਰਸ਼ਾਦਾ ਤਿਆਰ ਕਰ, ਸੰਤ ਆਏ ਹੋਏ ਨੇ, ਉਹਨਾਂ ਨੂੰ ਪ੍ਰਸ਼ਾਦਾ ਛਕਾਣਾ ਹੈ।
ਭਾਈ ਝੰਡਾ ਜੀ ਭਾਈ ਮਰਦਾਨਾ ਜੀ ਦੇ ਪਿੱਛੇ ਪਿੱਛੇ ਚੱਲ ਪਏ। ਭਾਈ ਝੰਡਾ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਮੈਂ ਗੁਰੂ ਸਾਹਿਬ ਨੂੰ ਅੱਜ ਪਹਿਲੀ ਵਾਰੀ ਮਿਲਣਾ ਹੈ, ਮੈਂ ਉਹਨਾਂ ਨਾਲ ਕਿਹੜੀ ਬੋਲੀ ਵਿੱਚ ਗੱਲ ਕਰਾਂ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਜਦੋਂ ਤੁਸੀਂ ਉਹਨਾਂ ਨੂੰ ਮਿਲੋ ਤਾਂ ਉਹਨਾਂ ਨੂੰ ਸਤ ਕਰਤਾਰ ਕਹਿਣਾ। ਜਦੋਂ ਤੁਸੀਂ ਉਹਨਾਂ ਨੂੰ ਮਿਲੋਗੇ ਤਾਂ ਕਹਿਣਾ ਸਤ ਕਰਤਾਰ। ਜਦੋਂ ਭਾਈ ਝੰਡਾ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਤਾਂ ਉਹ ਕਹਿਣ ਲੱਗੇ, ਸਤ ਕਰਤਾਰ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਝੰਡਾ ਜੀ ਨੂੰ ਕਹਿਣ ਲੱਗੇ, ਤੁਸੀਂ ਪ੍ਰਸ਼ਾਦਾ ਕਿਉਂ ਲੈ ਕੇ ਆਏ ਹੋ? ਤਾਂ ਭਾਈ ਝੰਡਾ ਜੀ ਕਹਿਣ ਲੱਗੇ, ਤੁਸੀਂ ਮੈਨੂੰ ਰੱਬ ਦਾ ਰੂਪ ਲੱਗੇ, ਇਸ ਲਈ ਪ੍ਰਸ਼ਾਦਾ ਲੈ ਕੇ ਆਇਆ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੈਨੂੰ ਕਿਵੇਂ ਪਤਾ ਅਸੀਂ ਰੱਬ ਦੇ ਬੰਦੇ ਹਾਂ? ਤੂੰ ਰੱਬ ਨੂੰ ਜਾਣਦਾ? ਭਾਈ ਝੰਡਾ ਜੀ ਕਹਿਣ ਲੱਗੇ, ਮੈਂ ਰੱਬ ਨੂੰ ਜਾਣਦਾ ਤਾਂ ਨਹੀਂ, ਪਰ ਮੈਂ ਰੱਬ ਨੂੰ ਲੱਭ ਰਿਹਾ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਕਿਵੇਂ ਲੱਭ ਰਿਹਾ? ਤਾਂ ਭਾਈ ਝੰਡਾ ਜੀ ਕਹਿਣ ਲੱਗੇ, ਮੇਰਾ ਇੱਕ ਦੋਸਤ ਹੈ, ਉਹਦਾ ਨਾਮ ਹੈ ਇੰਦਰ ਸੈਨ, ਜਿਹੜਾ ਇੱਥੋਂ ਦੇ ਰਾਜੇ ਦਾ ਭਾਂਜਾ ਹੈ। ਸਾਡੇ ਨਗਰ ਦੇ ਰਾਜੇ ਦਾ ਨਾਮ ਹੈ ਸੁਦਰ ਸੈਨ ਤੇ ਮੇਰਾ ਮਿੱਤਰ ਉਹਦਾ ਭਾਂਜਾ ਹੈ। ਭਾਈ ਝੰਡਾ ਜੀ ਕਹਿਣ ਲੱਗੇ, ਮੈਂ ਤੇ ਮੇਰਾ ਮਿੱਤਰ ਅਸੀਂ ਦੋਵੇਂ ਬੈਠ ਕੇ ਨਾਮ ਜਪਦੇ ਹਾਂ। ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਤੂੰ ਆਪਣੇ ਮਿੱਤਰ ਇੰਦਰ ਸੈਨ ਨੂੰ ਆਪਣੇ ਨਾਲ ਲੈ ਕੇ ਆਈਂ, ਅਸੀਂ ਹੁਣ ਪ੍ਰਸ਼ਾਦਾ ਉਹਦੇ ਨਾਲ ਹੀ ਛਕਾਂਗੇ। ਕੁਝ ਪ੍ਰਸ਼ਾਦਾ ਭਾਈ ਮਰਦਾਨਾ ਜੀ ਨੇ ਛਕ ਲਿਆ। ਭਾਈ ਇੰਦਰ ਸੈਨ ਇੱਕ ਬਾਗ ਵਿੱਚ ਬੈਠੇ ਸਨ। ਭਾਈ ਝੰਡਾ ਜੀ ਬਾਗ ਦੇ ਵਿੱਚ ਇੰਦਰ ਸੈਨ ਕੋਲ ਪਹੁੰਚੇ ਤੇ ਉਹ ਕਹਿਣ ਲੱਗੇ, ਸੰਤ ਆਏ ਨੇ ਤੇ ਉਹ ਕਹਿ ਰਹੇ ਨੇ ਕਿ ਉਹ ਪ੍ਰਸ਼ਾਦਾ ਤੇਰੇ ਨਾਲ ਹੀ ਛਕਣਗੇ। ਉਹ ਬੜੇ ਭਲੇ ਸੰਤ ਨੇ, ਹੋ ਸਕਦਾ ਹੈ ਸਾਡਾ ਮੇਲ ਪਰਮਾਤਮਾ ਨਾਲ ਕਰਾ ਦੇਣ। ਆਜਾ ਅਸੀਂ ਉਹਨਾਂ ਦੇ ਦਰਸ਼ਨ ਕਰੀਏ, ਉਹ ਨਗਰ ਦੇ ਬਾਹਰ ਬੈਠੇ ਨੇ। ਉਹ ਕਹਿ ਰਹੇ ਨੇ ਪ੍ਰਸ਼ਾਦਾ ਉਨੀ ਦੇਰ ਨਹੀਂ ਛਕਣਾ ਜਿੰਨੀ ਦੇਰ ਤੇਰਾ ਦੋਸਤ ਨਹੀਂ ਆ ਜਾਏਗਾ। ਭਾਈ ਝੰਡਾ ਜੀ ਬੜੇ ਗਰੀਬ ਸਨ, ਮੰਜੀਆਂ ਬੁਣਦੇ ਸਨ, ਪਰ ਭਾਈ ਇੰਦਰ ਸੈਨ ਜੀ ਬਹੁਤ ਅਮੀਰ ਸਨ। ਉਹ ਰਾਜੇ ਦੇ ਭਾਂਜੇ ਸਨ, ਪਰ ਦੋਨਾਂ ਦੀ ਜੋੜੀ ਬੜੀ ਪੱਕੀ ਸੀ। ਦੋਨੋਂ ਬੈਠ ਕੇ ਪਰਮਾਤਮਾ ਦਾ ਨਾਮ ਜਪਦੇ ਸਨ। ਭਾਈ ਇੰਦਰ ਸੈਨ ਜੀ ਨੂੰ ਆਪਣੀ ਅਮੀਰੀ ਦਾ ਕੋਈ ਮਾਣ ਨਹੀਂ ਸੀ, ਨਾ ਹੀ ਉਹ ਆਪਣੀ ਅਮੀਰੀ ਦਾ ਮਾਣ ਕਰਦਾ ਸੀ, ਤੇ ਭਾਈ ਝੰਡਾ ਜੀ ਨੂੰ ਆਪਣੀ ਗਰੀਬੀ ਦਾ ਕੋਈ ਦੁੱਖ ਨਹੀਂ ਸੀ, ਸਗੋਂ ਉਹ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਸਨ। ਭਾਈ ਝੰਡਾ ਜੀ ਦੀ ਗੱਲ ਸੁਣ ਕੇ ਭਾਈ ਇੰਦਰ ਸੈਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੱਲ ਤੁਰ ਪਏ। ਗੁਰੂ ਸਾਹਿਬ ਨੇ ਉਹਨਾਂ ਦਾ ਜੀਵਨ ਬਦਲਣ ਵਾਸਤੇ ਉਹਨਾਂ ਦੋਨਾਂ ਨੂੰ ਇਕੱਠੇ ਬੁਲਾਇਆ ਸੀ। ਦੋਵੇਂ ਮਿੱਤਰ ਬੜੇ ਨੇਕ ਸੁਭਾਅ ਦੇ ਸਨ, ਬੜੇ ਨਿਮਰਤਾ ਵਾਲੇ ਸਨ, ਦੋਵੇਂ ਜਪ ਤਪ ਕਰਨ ਵਾਲੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਉਹਨਾਂ ਤੇ ਕਿਰਪਾ ਕਰਨ ਵਾਸਤੇ ਬੁਲਾਇਆ। ਕਿੰਨੇ ਜਨਮਾਂ ਤੋਂ ਦੋਵੇਂ ਦੋਸਤ ਜਪ ਤਪ ਕਰਦੇ ਆ ਰਹੇ ਸਨ। ਕਈ ਜਨਮਾਂ ਬਾਅਦ ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਹੋਣੀ ਸੀ। ਦੋਨਾਂ ਮਿੱਤਰਾਂ ਨੂੰ ਅੰਦਰੋਂ ਚਾਅ ਸੀ ਕਿ ਉਹਨਾਂ ਨੂੰ ਕੋਈ ਮਹਾਂਪੁਰਖ ਮਿਲੇ ਤੇ ਸਾਡਾ ਪਾਰ ਉਤਾਰਾ ਹੋਏ।
ਇੰਦਰ ਸੈਨ ਦੇ ਮਨ ਵਿੱਚ ਬੜਾ ਪ੍ਰੇਮ ਪੈਦਾ ਹੋ ਗਿਆ ਕਿ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਛਕਿਆ। ਦੋਵੇਂ ਦੋਸਤ ਚੱਲ ਕੇ ਗੁਰੂ ਸਾਹਿਬ ਦੇ ਕੋਲ ਪਹੁੰਚੇ। ਉਹਨਾਂ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਦੋਨਾਂ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤੇ ਦੋਵੇਂ ਹੀ ਗੁਰੂ ਸਾਹਿਬ ਦੇ ਕੋਲ ਬੈਠ ਗਏ। ਉਹਨਾਂ ਵਿੱਚ ਕੋਈ ਵਿਕਾਰ ਨਹੀਂ ਸੀ। ਦੋਨਾਂ ਨੇ ਆਪਣੇ ਹੱਥ ਜੋੜੇ ਤੇ ਗੁਰੂ ਸਾਹਿਬ ਨੂੰ ਬੇਨਤੀ ਕਰਨ ਲੱਗੇ। ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ, ਜੇ ਤੁਹਾਨੂੰ ਬ੍ਰਹਮ ਗਿਆਨ ਹੈ ਤਾਂ ਸਾਨੂੰ ਵੀ ਕੋਈ ਦੱਸੋ, ਤਾਂ ਕਿ ਸਾਡਾ ਵੀ ਕੋਈ ਭਲਾ ਹੋਵੇ। ਸਾਨੂੰ ਕੋਈ ਉਪਦੇਸ਼ ਦਿਓ ਤਾਂ ਕਿ ਸਾਨੂੰ ਕੋਈ ਚੰਗੀ ਗੱਲ ਦਾ ਪਤਾ ਚੱਲ ਸਕੇ। ਅਸੀਂ ਬੜੇ ਚਿਰਾਂ ਤੋਂ ਉਡੀਕ ਕਰ ਰਹੇ ਸੀ ਕਿ ਸਾਨੂੰ ਕੋਈ ਮਹਾਂਪੁਰਖ ਮਿਲੇ ਤੇ ਸਾਡਾ ਵੀ ਭਲਾ ਹੋ ਸਕੇ। ਕਿਰਪਾ ਕਰਕੇ ਸਾਨੂੰ ਬ੍ਰਹਮ ਗਿਆਨ ਬਖਸ਼ੋ। ਤੁਸੀਂ ਪਰਮੇਸ਼ਵਰ ਦੇ ਪਿਆਰੇ ਹੋ। ਸਾਨੂੰ ਰੱਬ ਮਿਲਣ ਵਾਸਤੇ ਕੋਈ ਰਾਹ ਦੱਸੋ। ਦੋਵੇਂ ਗੁਰੂ ਸਾਹਿਬ ਨੂੰ ਕਹਿਣ ਲੱਗੇ, ਸਾਡੇ ਕਰੋੜਾਂ ਜਨਮ ਭੁੱਲੇ ਹੋਏ ਨਿਕਲ ਗਏ, ਸਾਨੂੰ ਬ੍ਰਹਮ ਗਿਆਨ ਨਹੀਂ ਹੋਇਆ, ਸਾਨੂੰ ਸਾਡੇ ਸਰੂਪ ਦਾ ਪਤਾ ਨਹੀਂ ਚੱਲਿਆ। ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਲੱਗਦੀ ਹੈ, ਤੁਸੀਂ ਸਾਨੂੰ ਬ੍ਰਹਮ ਗਿਆਨ ਦਿਖਾਓ, ਤੁਸੀਂ ਸਾਡਾ ਨਿਜ ਸਰੂਪ ਦਿਖਾਓ, ਜਿਸ ਦੀ ਪ੍ਰਾਪਤੀ ਤੋਂ ਬਾਅਦ ਕਦੀ ਜਨਮ ਮਰਨ ਨਾ ਹੋਏ। ਤੁਸੀਂ ਸਾਡੀ ਅਵਸਥਾ ਬ੍ਰਹਮ ਗਿਆਨੀਆਂ ਵਾਲੀ ਕਰ ਦਿਓ। ਉਹਨਾਂ ਦੀਆਂ ਗੱਲਾਂ ਸੁਣ ਕੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੜੇ ਖੁਸ਼ ਹੋਏ। ਉਹਨਾਂ ਦਾ ਭਰਮ ਦੂਰ ਕਰਨ ਲਈ ਗੁਰੂ ਸਾਹਿਬ ਜੀ ਕਹਿਣ ਲੱਗੇ, ਜੇ ਤੁਸੀਂ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਮਗਨ ਹੋਣਾ ਚਾਹੁੰਦੇ ਹੋ ਤੇ ਨਿਜ ਸਰੂਪ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਕੁਝ ਦੇਣਾ ਪਏਗਾ। ਭਾਈ ਝੰਡਾ ਜੀ ਤੇ ਭਾਈ ਇੰਦਰ ਸਿੰਘ ਜੀ, ਤੁਹਾਨੂੰ ਗੁਰੂ ਦਕਸ਼ਨਾ ਦੇਣੀ ਪਏਗੀ। ਫੇਰ ਤੁਹਾਨੂੰ ਦਾਤ ਵੀ ਦੇ ਦਿਆਂਗੇ, ਗਿਆਨ ਵੀ ਦੇ ਦਿਆਂਗੇ ਤੇ ਬ੍ਰਹਮ ਗਿਆਨ ਵੀ ਦੇ ਦਿਆਂਗੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਸਾਰਾ ਜਗਤ ਝੂਠਾ ਹੈ, ਇਸ ਲਈ ਤੁਸੀਂ ਆਪਣਾ ਸਭ ਕੁਝ ਸਾਨੂੰ ਦੇ ਦਿਓ। ਜੇ ਤੁਸੀਂ ਸਤ, ਸੰਤੋਖ ਤੇ ਵੈਰਾਗ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਆਪਣਾ ਸਾਰਾ ਕੁਝ ਦੇ ਦਿਓ। ਜੇ ਤੁਸੀਂ ਸਾਨੂੰ ਸਾਰਾ ਕੁਝ ਦੇ ਦਿਓਗੇ ਤਾਂ ਅਸੀਂ ਤੁਹਾਨੂੰ ਥੋੜਾ ਦੇ ਦਿਆਂਗੇ। ਤਾਂ ਦੋਵੇਂ ਮਿੱਤਰ ਭਾਈ ਝੰਡਾ ਜੀ ਤੇ ਭਾਈ ਇੰਦਰ ਸਿੰਘ ਜੀ ਕਹਿਣ ਲੱਗੇ, ਸਾਡਾ ਘਰ, ਸਾਡਾ ਘਰ, ਸਾਡੀ ਜ਼ਮੀਨ, ਅਸੀਂ ਤੁਹਾਨੂੰ ਸਭ ਕੁਝ ਦੇ ਦਿੱਤਾ। ਅੱਜ ਤੋਂ ਬਾਅਦ ਇਹ ਸਭ ਕੁਝ ਤੁਹਾਡਾ ਹੈ। ਦੋਵੇਂ ਮਿੱਤਰ ਕਹਿਣ ਲੱਗੇ, ਅੱਜ ਤੋਂ ਬਾਅਦ ਘਰ ਨਹੀਂ ਜਾਵਾਂਗੇ, ਅੱਜ ਤੋਂ ਬਾਅਦ ਜ਼ਮੀਨ ਤੇ ਜਾਇਦਾਦ ਸਭ ਕੁਝ ਤੁਹਾਡਾ। ਗੁਰੂ ਸਾਹਿਬ ਨੇ ਪਹਿਲੀ ਪ੍ਰੀਖਿਆ ਉਹਨਾਂ ਦੇ ਅੱਗੇ ਰੱਖੀ ਤੇ ਉਹ ਪਹਿਲੀ ਪ੍ਰੀਖਿਆ ਵਿੱਚ ਪਾਸ ਹੋ ਗਏ। ਗੁਰੂ ਸਾਹਿਬ ਕਹਿਣ ਲੱਗੇ, ਇੱਕ ਚੀਜ਼ ਅਜੇ ਵੀ ਤੁਹਾਡੇ ਕੋਲ ਹੈ ਜਿਹੜੀ ਤੁਸੀਂ ਨਹੀਂ ਦਿੱਤੀ। ਭਾਈ ਝੰਡਾ ਜੀ ਨੇ ਵਿਚਾਰ ਕੀਤੀ ਕਿ ਸਭ ਕੁਝ ਤਾਂ ਗੁਰੂ ਸਾਹਿਬ ਨੂੰ ਦੇ ਦਿੱਤਾ, ਹੁਣ ਸਾਡੇ ਕੋਲ ਕੀ ਹੈ? ਤਾਂ ਉਹਨਾਂ ਨੇ ਵਿਚਾਰ ਕੀਤੀ ਕਿ ਸਾਡਾ ਸਰੀਰ ਅਜੇ ਸਾਡੇ ਕੋਲ ਹੈ, ਅਸੀਂ ਆਪਣਾ ਸਰੀਰ ਅਜੇ ਗੁਰੂ ਸਾਹਿਬ ਨੂੰ ਨਹੀਂ ਦਿੱਤਾ। ਤਾਂ ਦੋਵੇਂ ਮਿੱਤਰ ਕਹਿਣ ਲੱਗੇ, ਅਜੇ ਸਾਡਾ ਸਰੀਰ ਹੀ ਹੈ ਸਾਡੇ ਕੋਲ, ਗੁਰੂ ਸਾਹਿਬ ਕਹਿਣ ਲੱਗੇ, ਵਿਚਾਰ ਕਰਕੇ ਦੇਖ ਲਓ, ਤੁਹਾਡੇ ਸਰੀਰ ਨੇ ਸਦਾ ਤੁਹਾਡੇ ਨਾਲ ਨਹੀਂ ਰਹਿਣਾ, ਇਸ ਲਈ ਇਹ ਸਰੀਰ ਵੀ ਸਾਨੂੰ ਹੀ ਦੇ ਦਿਓ, ਤੁਹਾਨੂੰ ਬ੍ਰਹਮ ਗਿਆਨ ਦੀ ਦਾਤ ਤਾਂ ਦਿਆਂਗੇ। ਭਾਈ ਝੰਡਾ ਜੀ ਤੇ ਭਾਈ ਇੰਦਰ ਸੈਨ ਜੀ ਆਪਣੀ ਜਗ੍ਹਾ ਤੋਂ ਉੱਠੇ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ। ਉਹ ਕਹਿਣ ਲੱਗੇ, ਅੱਜ ਤੋਂ ਇਹ ਤੁਹਾਨੂੰ ਸਰੀਰ ਵੀ ਦਿੱਤਾ, ਅੱਜ ਤੋਂ ਬਾਅਦ ਸਾਡੇ ਸਰੀਰ ਤੋਂ ਜੋ ਤੁਸੀਂ ਕਰਾਓਗੇ ਅਸੀਂ ਕਰਾਂਗੇ। ਗੁਰੂ ਸਾਹਿਬ ਕਹਿਣ ਲੱਗੇ, ਅਜੇ ਵੀ ਇੱਕ ਚੀਜ਼ ਤੁਹਾਡੇ ਕੋਲ ਹੈ। ਤਾਂ ਦੋਨੇ ਮਿੱਤਰ ਵਿਚਾਰ ਕਰਨ ਲੱਗੇ। ਉਹ ਕਹਿਣ ਲੱਗੇ, ਮਨ ਸਾਡੇ ਕੋਲ ਹੈ। ਉਹ ਦੋਵੇਂ ਕਹਿਣ ਲੱਗੇ, ਮਹਾਰਾਜ, ਹੁਣ ਤਾਂ ਸਾਡੇ ਕੋਲ ਸਾਡਾ ਮਨ ਹੀ ਹੈ। ਮਹਾਰਾਜ, ਤੁਹਾਨੂੰ ਜ਼ਮੀਨ, ਜਾਇਦਾਦ, ਘਰ ਸਭ ਕੁਝ ਦੇ ਦਿੱਤਾ, ਆਪਣਾ ਸਰੀਰ ਵੀ ਦੇ ਦਿੱਤਾ। ਮਹਾਰਾਜ, ਹੁਣ ਤਾਂ ਸਾਡੇ ਕੋਲ ਸਾਡਾ ਮਨ ਹੀ ਹੈ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਮਨ ਪੰਜ ਤੱਤਾਂ ਦਾ ਬਣਿਆ ਹੈ, ਇਹ ਵੀ ਸਦਾ ਰਹਿਣ ਵਾਲਾ ਨਹੀਂ, ਇਹ ਵੀ ਸਾਨੂੰ ਦੇ ਦਿਓ। ਗੁਰੂ ਸਾਹਿਬ ਉਹਨਾਂ ਮਿੱਤਰਾਂ ਨੂੰ ਕਹਿਣ ਲੱਗੇ, ਇੱਕ ਵਾਰੀ ਸਾਨੂੰ ਤੁਸੀਂ ਆਪਣਾ ਮਨ ਦੇ ਦਿਓ, ਫੇਰ ਤੁਸੀਂ ਦੇਖੋ ਤੁਸੀਂ ਕਿਵੇਂ ਬ੍ਰਹਮ ਗਿਆਨ 'ਚ ਸਮਾਉਂਦੇ ਹੋ। ਇਹ ਸੁਣ ਕੇ ਦੋਵੇਂ ਦੋਸਤ ਕਹਿਣ ਲੱਗੇ, ਅੱਜ ਤੋਂ ਬਾਅਦ ਅਸੀਂ ਤੁਹਾਨੂੰ ਆਪਣਾ ਮਨ ਵੀ ਦਿੱਤਾ। ਜਦੋਂ ਤਨ ਮਨ ਧਨ ਸਭ ਕੁਝ ਗੁਰੂ ਜੀ ਨੂੰ ਸੌਂਪ ਦਿੱਤਾ, ਤਾਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਪੁੱਛ ਲਓ ਜੇ ਮਨ ਵਿੱਚ ਕੋਈ ਸ਼ੰਕਾ ਹੈ ਤਾਂ। ਦੋਨਾਂ ਨੇ ਸੰਕਲਪ ਕੀਤਾ। ਉਹਨਾਂ ਨੂੰ ਜੋ ਸੰਸਾ ਸੀ ਉਹ ਗੁਰੂ ਸਾਹਿਬ ਤੋਂ ਪੁੱਛਣ ਲੱਗੇ। ਜਦੋਂ ਉਹਨਾਂ ਨੇ ਸਵਾਲ ਪੁੱਛਿਆ ਤਾਂ ਗੁਰੂ ਸਾਹਿਬ ਕਹਿਣ ਲੱਗੇ, ਇਹ ਸੰਕਲਪ ਤਾਂ ਮਨ ਵਿੱਚੋਂ ਪੈਦਾ ਹੁੰਦਾ ਹੈ ਤੇ ਮਨ ਤਾਂ ਤੁਸੀਂ ਮੈਨੂੰ ਦੇ ਚੁੱਕੇ ਹੋ, ਫਿਰ ਇਹ ਸੰਕਲਪ ਕਿਵੇਂ ਬਣਾ ਲਿਆ? ਗੁਰੂ ਸਾਹਿਬ ਕਹਿਣ ਲੱਗੇ, ਇਹ ਕਿਹੋ ਜਿਹੀ ਦਕਸ਼ਨਾ ਹੋਈ? ਪਹਿਲਾਂ ਤੁਸੀਂ ਸਾਨੂੰ ਮਨ ਦੇ ਦਿੱਤਾ ਤੇ ਫਿਰ ਵਾਪਸ ਵੀ ਲੈ ਲਿਆ। ਜਿਹੜਾ ਮਨੁੱਖ ਗੁਰੂ ਨੂੰ ਇੱਕ ਵਾਰੀ ਵਸਤੂ ਭੇਟਾ ਕਰ ਦੇਵੇ, ਉਹ ਫਿਰ ਵਾਪਸ ਨਹੀਂ ਲੈ ਸਕਦਾ। ਤੁਹਾਡੇ ਮਨ ਵਿੱਚ ਸੰਕਲਪ ਕਿਵੇਂ ਪੈਦਾ ਹੋਇਆ? ਮਨ ਤਾਂ ਤੁਹਾਡਾ ਹੈ ਹੀ ਨਹੀਂ। ਦੋਵੇਂ ਮਿੱਤਰ ਸੋਚਣ ਲੱਗੇ, ਗੁਰੂ ਸਾਹਿਬ ਦੀ ਗੱਲ ਤਾਂ ਠੀਕ ਹੈ, ਮਨ ਤਾਂ ਅਸੀਂ ਗੁਰੂ ਸਾਹਿਬ ਨੂੰ ਭੇਟਾ ਕਰ ਚੁੱਕੇ ਹਾਂ, ਫਿਰ ਸੰਕਲਪ ਕਿਵੇਂ ਪੈਦਾ ਹੋ ਸਕਦਾ ਹੈ? ਗਰੀਬ ਨਵਾਜ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਦਿਲ ਦੀ ਗੱਲ ਸੁਣ ਰਹੇ ਨੇ। ਤੁਸੀਂ ਜੋ ਸੋਚ ਰਹੇ ਹੋ ਕਿ ਮਨ ਤਾਂ ਗੁਰੂ ਨੂੰ ਦਿੱਤਾ, ਉਹ ਤੁਹਾਡੀ ਬੁੱਧੀ ਦਾ ਕੰਮ ਹੈ ਤੇ ਤੁਹਾਡੀ ਬੁੱਧੀ ਅਜੇ ਤੁਹਾਡੇ ਕੋਲ ਹੈ। ਤੁਸੀਂ ਸਾਨੂੰ ਅੰਤঃਕਰਨ ਦਿੱਤਾ ਹੈ, ਉਹਦੇ ਵਿੱਚ ਮਨ ਵੀ ਆ ਗਿਆ, ਬੁੱਧੀ ਵੀ ਆ ਗਈ ਤੇ ਹੰਕਾਰ ਵੀ ਆ ਗਿਆ ਤੇ ਚਿੱਤ ਵੀ ਆ ਗਿਆ। ਚਾਰ ਤਰ੍ਹਾਂ ਦਾ ਸਾਡਾ ਅੰਤঃਕਰਨ ਹੈ। ਬੁੱਧੀ ਤਾਂ ਤੁਸੀਂ ਸਾਨੂੰ ਦੇਤੀ, ਤੁਸੀਂ ਸੋਚ ਕਿਵੇਂ ਰਹੇ ਹੋ? ਉਹ ਦੋਵੇਂ ਚਿਤਵਨ ਲੱਗ ਪਏ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਸਾਨੂੰ ਆਪਣਾ ਚਿੱਤ ਵੀ ਦੇ ਦਿੱਤਾ, ਹੁਣ ਚਿਤਵਨ ਕਿੱਥੋਂ ਰਹੇ ਹੋ? ਫਿਰ ਗੁਰੂ ਸਾਹਿਬ ਨੇ ਉਹਨਾਂ ਦੀ ਹਉਮੈ ਦਾ ਨਾਸ਼ ਕੀਤਾ।
ਗੁਰੂ ਸਾਹਿਬ ਨੇ ਉਹਨਾਂ ਤੇ ਇਹੋ ਜਿਹੀ ਕਿਰਪਾ ਕੀਤੀ ਕਿ ਉਹਨਾਂ ਦੀ ਹਸਤੀ ਮਿਟ ਗਈ। ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣਾ ਤਨ, ਮਨ, ਧਨ ਸਭ ਕੁਝ ਸੌਂਪ ਦਿੱਤਾ। ਉਹਨਾਂ ਨੇ ਆਪਣਾ ਅੰਤঃਕਰਨ ਗੁਰੂ ਸਾਹਿਬ ਨੂੰ ਦੇ ਦਿੱਤਾ। ਗੁਰੂ ਸਾਹਿਬ ਕਹਿਣ ਲੱਗੇ, ਹੁਣ ਇਸ ਤੋਂ ਕੋਈ ਪਰਾਂ ਦੀ ਗੱਲ ਹੈ ਤਾਂ ਪੁੱਛ ਲਓ। ਜਦੋਂ ਇੰਦਰ ਸੈਨ ਨੇ ਗੁਰੂ ਸਾਹਿਬ ਦੀਆਂ ਇਹ ਗੱਲਾਂ ਸੁਣੀਆਂ, ਉਹਨਾਂ ਨੇ ਗੁਰੂ ਸਾਹਿਬ ਨੂੰ ਸਭ ਕੁਝ ਭੇਟਾ ਕਰ ਦਿੱਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਇੰਦਰ ਸੈਨ ਤੇ ਦ੍ਰਿਸ਼ਟੀ ਪਾਈ ਤੇ ਉਹਦੀ ਸਮਾਧੀ ਲੱਗ ਗਈ। ਉਹ ਇਹ ਭੁੱਲ ਗਿਆ ਕਿ ਮੈਂ ਕਿੱਥੇ ਬੈਠਾ। ਉਸਨੇ ਆਪਣਾ ਆਤਮ ਰੂਪ ਦੇਖ ਲਿਆ ਕਿ ਮੈਂ ਸਰੀਰ ਨਹੀਂ, ਮੈਂ ਚਿੱਤ ਨਹੀਂ, ਮੈਂ ਬੁੱਧ ਨਹੀਂ, ਮੈਂ ਹੰਕਾਰ ਨਹੀਂ, ਮੈਂ ਆਤਮ ਰੂਪ ਹਾਂ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਮਰਦਾਨਿਆ, ਪ੍ਰਸ਼ਾਦਾ ਵਰਤਾ ਦੇ। ਅੱਧਾ ਪ੍ਰਸ਼ਾਦਾ ਗੁਰੂ ਸਾਹਿਬ ਨੇ ਛਕਿਆ ਤੇ ਅੱਧਾ ਪ੍ਰਸ਼ਾਦਾ ਗੁਰੂ ਸਾਹਿਬ ਨੇ ਭਾਈ ਝੰਡਾ ਜੀ ਨੂੰ ਦੇ ਦਿੱਤਾ। ਭਾਈ ਝੰਡਾ ਜੀ ਨੇ ਗੁਰੂ ਸਾਹਿਬ ਦਾ ਪ੍ਰਸ਼ਾਦਾ ਬੜੇ ਪਿਆਰ ਨਾਲ ਛਕਿਆ। ਮੁਖ ਵਿੱਚ ਗਰਾਹੀ ਪਾਉਂਦਿਆਂ ਹੀ ਉਹਨਾਂ ਦੇ ਕਪਾਟ ਖੁੱਲ੍ਹ ਗਏ। ਉਹ ਬ੍ਰਹਮ ਗਿਆਨੀ ਬਣ ਗਏ। ਬ੍ਰਹਮ ਗਿਆਨ ਦੀ ਅਵਸਥਾ ਭਾਈ ਝੰਡਾ ਜੀ ਨੂੰ ਗੁਰੂ ਸਾਹਿਬ ਦੇ ਪ੍ਰਸ਼ਾਦੇ ਛਕਣ ਨਾਲ ਹੋ ਗਈ। ਉਸ ਦਾ ਭਰਮ, ਮੋਹ, ਦਵੈਤ ਗੁਰੂ ਸਾਹਿਬ ਨੇ ਸਾਰੇ ਕੱਟ ਦਿੱਤੇ। ਭਾਈ ਝੰਡਾ ਜੀ ਦੀ ਸਮਾਧੀ ਲੱਗ ਗਈ। ਉਹਨਾਂ ਨੂੰ ਆਪਣੇ ਸਰੀਰ ਦੀ ਸੁੱਧ ਨਾ ਰਹੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕੁਝ ਚਿਰ ਵਿੱਚ ਹੀ ਦੋਨਾਂ ਨੂੰ ਬ੍ਰਹਮ ਗਿਆਨੀ ਬਣਾ ਦਿੱਤਾ। ਤਿੰਨ ਪਹਿਰ ਬੀਤ ਗਏ, ਇੱਕ ਪਹਿਰ ਰਹਿ ਗਿਆ। ਦੋਨਾਂ ਦੀਆਂ ਸਮਾਧੀਆਂ ਲੱਗੀਆਂ ਰਹੀਆਂ। ਗੁਰੂ ਸਾਹਿਬ ਨੇ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਗੁਰੂ ਸਾਹਿਬ ਨੇ ਆਪਣੇ ਨੇਤਰ ਬੰਦ ਕਰ ਲਏ ਤੇ ਗੁਰੂ ਸਾਹਿਬ ਨੇ ਸਮਾਧੀ ਲਾ ਲਈ। ਸੂਰਜ ਚੜ੍ਹ ਗਿਆ, ਦਿਨ ਹੋ ਗਿਆ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਝੰਡਾ ਜੀ ਤੇ ਭਾਈ ਇੰਦਰ ਸੈਨ ਦੋਨਾਂ ਨੂੰ ਲੈ ਕੇ ਆਓ। ਦੋਨੋਂ ਭਾਗਾਂ ਵਾਲੇ ਹੋ ਗਏ। ਗੁਰੂ ਸਾਹਿਬ ਨੇ ਉਹਨਾਂ ਨਾਲ ਮਿੱਠੇ ਬੋਲ ਬੋਲੇ। ਗੁਰੂ ਸਾਹਿਬ ਭਾਈ ਇੰਦਰ ਸੈਨ ਨੂੰ ਕਹਿਣ ਲੱਗੇ, ਅੱਜ ਤੋਂ ਤੈਨੂੰ ਮੰਜੀ ਦਿੱਤੀ। ਮੰਜੀ ਦੀ ਪ੍ਰਥਾ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤੋਰੀ ਸੀ। ਨਗਰ ਵਿੱਚ ਇੱਕ ਗੁਰਮੁਖ ਬਣਾ ਦਿੰਦੇ ਸਨ। ਫੇਰ ਉਸ ਗੁਰਮੁਖ ਨੂੰ ਸਾਰੇ ਇਲਾਕੇ ਦੀ ਫਿਕਰ ਹੁੰਦੀ ਸੀ। ਜੇ ਕੁਝ ਵੀ ਹੁੰਦਾ ਤਾਂ ਸਾਰੇ ਉਸ ਗੁਰਮੁਖ ਕੋਲ ਜਾਂਦੇ। ਜਦੋਂ ਕਿਸੇ ਸਿੱਖ ਦਾ ਕੰਮ ਅੜ ਜਾਂਦਾ ਸੀ ਤਾਂ ਉਹ ਅਰਦਾਸ ਕਰਾਂਦਾ ਸੀ। ਉਸ ਨੂੰ ਅਰਦਾਸ ਕਰਨ ਵਾਸਤੇ ਉਸ ਗੁਰਮੁਖ ਕੋਲ ਹੀ ਜਾਣਾ ਪੈਂਦਾ ਸੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਇੰਦਰ ਸੈਨ ਨੂੰ ਕਹਿਣ ਲੱਗੇ, ਅੱਜ ਤੋਂ ਬਾਅਦ ਤੂੰ ਇਸ ਨਗਰ ਦਾ ਮੁਖੀ ਹੈ। ਤਾਂ ਭਾਈ ਇੰਦਰ ਸੈਨ ਜੀ ਨੇ ਆਪਣੇ ਦੋਵੇਂ ਹੱਥ ਜੋੜੇ। ਤਾਂ ਉਹ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਤੁਸੀਂ ਇਹ ਪਦਵੀ ਭਾਈ ਝੰਡਾ ਜੀ ਨੂੰ ਦੇ ਦਿਓ ਤੇ ਮੈਨੂੰ ਗੁਪਤ ਰਹਿਣ ਦਿਓ। ਭਾਈ ਇੰਦਰ ਸੈਨ ਗੁਰੂ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਮੇਰੇ ਵਿੱਚ ਲਾਲਸਾ ਨਹੀਂ ਕਿ ਮੈਂ ਉੱਚੀ ਥਾਂ ਤੇ ਬੈਠਾਂ। ਬਾਕੀ ਜਿਵੇਂ ਤੁਹਾਡਾ ਹੁਕਮ ਹੈ, ਮੈਂ ਉਵੇਂ ਹੀ ਕਰਾਂਗਾ। ਮਹਾਰਾਜ, ਮੇਰੇ ਮਨ ਵਿੱਚ ਕੋਈ ਲਾਲਸਾ ਨਹੀਂ।
ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਇੰਦਰਸੈਨ ਦਾ ਹਿਰਦਾ ਦ੍ਰਿੜ ਹੋ ਗਿਆ। ਗੁਰੂ ਸਾਹਿਬ ਜੀ ਭਾਈ ਝੰਡਾ ਜੀ ਨੂੰ ਕਹਿਣ ਲੱਗੇ, ਫਿਰ ਮੰਜੀ ਤੇ ਤੁਸੀਂ ਬੈਠ ਜਾਓ। ਸਾਰੀਆਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਨੇ ਭਾਈ ਝੰਡਾ ਜੀ ਨੂੰ ਦੇ ਦਿੱਤੀਆਂ। ਸਾਰੇ ਦੇਸ਼ ਦਾ ਮੁਖੀ ਗੁਰੂ ਸਾਹਿਬ ਜੀ ਨੇ ਭਾਈ ਝੰਡਾ ਜੀ ਨੂੰ ਬਣਾ ਦਿੱਤਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਇੰਦਰਸੈਨ ਤੇ ਭਾਈ ਝੰਡਾ ਜੀ ਨੂੰ ਵਾਪਿਸ ਭੇਜ ਦਿੱਤਾ। ਗੁਰੂ ਸਾਹਿਬ ਆਪ ਨੇਤਰ ਬੰਦ ਕਰਕੇ ਉੱਥੇ ਹੀ ਬੈਠ ਗਏ। ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।